ਲੋਕ ਸਭਾ ਇਲੈਕਸ਼ਨ ਦਾ ਪਾਰਾ ਪੂਰੀ ਤਰ੍ਹਾਂ ਸਿਖਰਾਂ ਤੇ ਹੈ। BJP ਦੇ ਵਿੱਚ ਵੀ ਦੌੜ ਭੱਜ ਲੱਗੀ ਹੋਈ ਹੈ। BJP ਦੇ ਪੂਰਵ ਸਾਂਸਦ ਔਰ punjab ਪ੍ਰਧਾਨ Avinash Rai Khanna ਨੇ ਇਸ ਵੇਲੇ ਸਾਡੇ ਨਾਲ। ਖੰਨਾ ਜੀ, ਤੁਸੀਂ ਪੂਰਾ punjab ਵਿਚਰ ਰਹੇ ਹੋ। ਇਸ ਵਾਰੀ ਫਸਟ ਟਾਈਮ ਹੈ ਕਿ ਅਸੀਂ ਪੂਰੇ 13 ਦੀਆਂ 13 ਸੀਟਾਂ ਲੜ ਰਹੇ ਹਾਂ। ਕੀ ਇਸ ਵੇਲੇ ਪੋਜੀਸ਼ਨ ਲੱਗ ਰਹੀ ਹੈ?
ਸਭ ਤੋਂ ਪਹਿਲਾਂ ਮੈਂ DainikSavera ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡਾ ਮੈਸੇਜ ਦੇਣ ਦੇ ਲਈ ਇੱਕ ਪਹਿਲ ਕੀਤੀ ਹੈ ਔਰ ਮੈਂ ਆਸ਼ਾ ਕਰਦਾ ਕਿ ਜੋ ਗੱਲ ਆਪਾਂ ਕਰਾਂਗੇ, ਦਰਸ਼ਕ ਉਹਨਾਂ ਨੂੰ ਧਿਆਨ ਨਾਲ ਸੁਣ ਕੇ ਸਾਡੇ ਹੱਕ ਦੇ ਵਿੱਚ ਆਪਣੀ ਵੋਟ ਪਾਉਣ ਦਾ ਪ੍ਰਯਾਸ ਕਰਨਗੇ। ਸੋ 13 ਦੀਆਂ 13 ਸੀਟਾਂ ਅਸੀਂ ਪਹਿਲੀ ਵਾਰ ਲੜ ਰਹੇ ਹਾਂ, ਠੀਕ ਗੱਲ ਹੈ, ਔਰ 13 ਸੀਟਾਂ ਅਸੀਂ ਜਿੱਤਣ ਵਾਸਤੇ ਲੜ ਰਹੇ ਹਾਂ, ਇਹ ਵੀ ਬੜੀ ਵੱਡੀ ਗੱਲ ਹੈ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਵੀ ਇਸ punjab ਦਾ ਦੌਰਾ ਕਰਨਗੇ, ਹੋਮ ਮਿਨਿਸਟਰ ਵੀ ਦੌਰਾ ਕਰਨਗੇ, ਦੇਸ਼ ਦੇ ਪ੍ਰਦੇਸ਼ ਅਧਿਅਕਸ਼ ਵੀ ਸਾਡੇ ਦੌਰਾ ਕਰਨਗੇ, ਰਕਸ਼ਾ ਮੰਤਰੀ ਵੀ ਇੱਥੇ ਆਉਣਗੇ। ਤੁਸੀਂ ਸਮਝ ਸਕਦੇ ਹੋ ਕਿ ਇਹਨਾਂ ਦੇ ਦੌਰਿਆਂ ਦਾ ਮਤਲਬ ਕੀ ਹੈ ਕਿ ਪਾਰਟੀ ਨੇ ਇਸ ਇਲੈਕਸ਼ਨ ਨੂੰ ਸੀਰੀਅਸਲੀ ਜਿੱਤਣ ਦਾ ਮਨ ਬਣਾਇਆ ਹੋਇਆ। ਅੱਜ ਅਸੀਂ ਬੂਥ ਲੈਵਲ ਤੱਕ ਇਹ ਪਾਰਟੀ ਖੜੀ ਹੋ ਗਈ ਹੈ। ਜਿਹੜਾ ਅਸੀਂ ਵਿਧਾਨ ਸਭਾ ਦਾ ਚੁਣਾਵ ਲੜਿਆ ਸੀ, ਉਸ ਵੇਲੇ ਥੋੜ੍ਹੀਆਂ ਕਮੀਆਂ ਸੀਗੀਆਂ, ਲੇਕਿਨ ਵਿਧਾਨ ਸਭਾ ਦੇ ਚੁਣਾਵ ਤੋਂ ਲੈ ਕੇ ਅੱਜ ਤੱਕ ਜਿਸ ਢੰਗ ਨਾਲ ਸਭ ਨੇ ਪ੍ਰਯਾਸ ਕੀਤਾ, ਸ਼ਵੇਤ ਜੀ ਲੱਗੇ ਹੋਏ, ਸਾਡੇ ਪ੍ਰਧਾਨ ਜੀ ਲੱਗੇ ਹੋਏ ਆ, ਹਨੀ ਹੈ, ਅਰੁਣ ਜੀ ਸਾਡੇ ਕਰਨਾਟਕਾ ਤੋਂ ਆਏ ਨੇ ਔਰ ਆਨੰਦ ਸ਼ਰਮਾ ਜੀ, ਸਾਰੇ ਲੋਕਾਂ ਨੇ ਪ੍ਰਯਾਸ ਕਰਕੇ ਇੱਕ ਇੱਕ ਸ਼ਕਤੀ ਕੇਂਦਰ ਬਣ ਕੇ, ਇੱਕ ਇੱਕ ਮੰਡਲ ਵੰਡ ਕੇ ਅਸੀਂ ਇਸ ਪਾਰਟੀ ਨੂੰ ਬੂਥ ਲੈਵਲ ਤੇ ਖੜਾ ਕੀਤਾ। ਅੱਜ ਦੀ ਬੈਠਕ ਸੀ, ਉਸ ਬੈਠਕ ਦੇ ਵਿੱਚ ਪਾਰਟੀ ਦੇ ਕਾਰਜਕਰਤਾ ਇਸ ਗੱਲ ਨੂੰ ਸੁਨੇਹਾ ਲੈ ਕੇ ਗਿਆ ਕਿ ਅਸੀਂ ਆਪਣੇ ਬੂਥ ਤੇ 50 ਲੋਕਾਂ ਦੀ ਟੋਲੀ ਬਣਾਵਾਂਗੇ ਤਾਂ ਕਿ 250 ਵੋਟ, 200 ਤੋਂ 250 ਵੋਟ ਅਸੀਂ ਆਪਣੇ ਬੂਥ ਤੋਂ ਲੈ ਕੇ ਅੱਗੇ ਵਧੀਏ। ਬੜਾ ਪੋਜ਼ੀਟਿਵ ਮਾਹੌਲ ਹੈ। ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ ਕਿ ਅਸੀਂ ਵੋਟ ਮੰਗ ਕਿਹਦੇ ਲਈ ਰਹੇ ਹਾਂ, ਸਾਡਾ ਸਿਰ ਗਰਵ ਨਾਲ ਉੱਚਾ ਹੋ ਜਾਂਦਾ ਜੋ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਮ ਅਸੀਂ ਲੋਕਾਂ 'ਚ ਲੈ ਕੇ ਜਾਂਦੇ ਹਾਂ ਤਾਂ ਕਿਸੇ ਨੂੰ ਵੀ ਇੰਟਰੋਡਕਸ਼ਨ ਦੇਣ ਦੀ ਲੋੜ ਨਹੀਂ, ਉਹਨਾਂ ਦੇ ਕੰਮਾਂ ਬਾਰੇ ਦੱਸਣ ਦੀ ਲੋੜ ਨਹੀਂ। ਔਰ ਇਸ ਕਰਕੇ ਇਹ ਇਲੈਕਸ਼ਨ ਜਿਹੜਾ ਹੈ ਇਹ ਤੁਸੀਂ ਵੀ ਦੇਖਿਆ ਹੋਣਾ ਕਿ ਜੋ ਪਹਿਲੇ ਦਿਨ ਹਾਲ ਸੀ ਉਹ ਦੂਏ ਦਿਨ ਨਹੀਂ ਸੀ, ਦੂਏ ਦਿਨ ਸੀ ਉਹ ਤੀਏ ਦਿਨ ਨਹੀਂ ਸੀ। ਅੱਜ ਅਸੀਂ ਪੂਰੀ ਫਾਈਟ 'ਚ ਹੈ, ਸਾਡਾ ਮੁਕਾਬਲਾ ਕਾਂਗਰਸ ਦੇ ਨਾਲ ਹੈ। ਆਪ ਵੀ ਇੱਥੋਂ ਅਲਵਿਦਾ ਉਹਨਾਂ ਨੂੰ ਕਹਿ ਰਹੇ ਲੋਕ। ਮੇਰਾ 9 ਦੇ 9 ਹਲਕਿਆਂ 'ਚ ਪ੍ਰਵਾਸ ਹੋਇਆ। ਮੈਂ ਮਜੀਠਾ ਵੀ ਗਿਆ, ਮੈਂ ਅਜਨਾਲਾ ਵੀ ਗਿਆ, ਮੈਂ ਜਿਹੜੀ ਹੋਰ ਰੂਰਲ ਕੰਸਟੀਚੁਐਂਸੀ ਰਾਜਸਥਾਨ ਸੀ, ਅਟਾਰੀ, ਇਹਨਾਂ 'ਚ ਵੀ ਗਿਆ ਤੇ 5 ਕੰਸਟੀਚੁਐਂਸੀ ਨੇ ਇੱਥੇ ਆ, ਉਹਨਾਂ 'ਚ ਵੀ ਮੈਂ ਗਿਆ। ਅੱਜ ਕਾਰਜਕਰਤਾ ਨੂੰ ਹੁਣ ਕਹਿਣ ਦੀ ਲੋੜ ਨਹੀਂ, ਸਿਰਫ ਇੱਕੋ ਹੀ ਗੱਲ ਜਿਹੜੀ ਜਿਸ 'ਤੇ ਅਸੀਂ ਜ਼ੋਰ ਦੇ ਰਹੇ ਹਾਂ ਉਹ ਹੈ ਕਿ ਉਸ ਦਿਨ ਵੋਟ ਪੈ ਜਾਏ।
ਜਦੋਂ ਲੋਕਾਂ ਨਾਲ ਗੱਲ ਕਰਦੇ ਹਾਂ ਵੀ ਤੁਸੀਂ ਕਿਹਨੂੰ ਵੋਟ ਪਾਓਗੇ, ਉਹ ਕਹਿੰਦੇ ਕੰਪੈਰੀਜ਼ਨ ਦੇ ਵਿੱਚ ਕੋਈ ਲੀਡਰ ਹੈ ਨਹੀਂ। ਜਦੋਂ ਕਾਂਗਰਸ ਯਾਦ ਆਉਂਦੀ ਹੈ, ਫਿਰ ਰਾਹੁਲ ਗਾਂਧੀ ਯਾਦ ਆ ਜਾਂਦਾ ਵੀ ਕਿਆ ਅੰਮ੍ਰਿਤਸਰ ਦੇ ਲੋਕ ਇੰਨੇ ਨਿਆਣੇ ਹੋ ਗਏ ਨੇ ਕਿ ਉਹ ਰਾਹੁਲ ਗਾਂਧੀ ਨੂੰ ਵੋਟ ਪਾਵਾਂਗੇ? ਨਹੀਂ, ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਲਈ ਵੋਟ ਪਾਵਾਂਗੇ। ਐਸਾ ਇੱਕ ਵਾਤਾਵਰਣ ਲੋਕਾਂ 'ਚ ਬਣਿਆ ਹੋਇਆ।
ਖੰਨਾ ਜੀ, ਤੁਸੀਂ ਗੱਲ ਕੀਤੀ ਕਿ ਪ੍ਰਧਾਨ ਮੰਤਰੀ ਵੀ ਆ ਰਹੇ ਨੇ, ਰੱਖਿਆ ਮੰਤਰੀ ਵੀ ਆ ਰਹੇ ਨੇ। ਇਹ ਕੁਝ ਜਾਣ ਸਕਦੇ ਹਾਂ ਜੀ ਕਿ ਇਹਨਾਂ ਦੀ ਕਿਹੜੀ ਕਿਹੜੀ ਤਰੀਕ ਹੋਏਗੀ, ਕਿਸ ਕਿਸ ਦਾ ਕਦੋਂ ਕਦੋਂ ਇੱਥੇ punjab ਫੇਰੀ 'ਚ ਹੈ, ਕਿੱਥੇ ਰੈਲੀ ਹੋਏਗੀ ਇਹਨਾਂ ਦੀ?
ਇਹਦਾ ਪ੍ਰੋਗਰਾਮ ਜਿਹੜਾ ਹੈ punjab ਪ੍ਰਦੇਸ਼ ਦੀ ਟੂਰ ਕਮੇਟੀ ਬਣਾ ਰਹੀ ਹੈ ਔਰ ਜਿੱਥੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਆਉਣਗੇ, ਸਾਡਾ ਕੰਟਰੀਬਿਊਸ਼ਨ ਉੱਥੇ ਹੋਏਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਇਸ ਪਵਿੱਤਰ ਧਰਤੀ 'ਤੇ ਵੀ ਆਉਣ। ਅਧਿਅਕਸ਼ੀ ਦਾ ਫਾਈਨਲ ਹੋ ਗਿਆ ਆਲਮੋਸਟ, ਰਾਜਨਾਥ ਜੀ ਦਾ ਆਲਮੋਸਟ ਫਾਈਨਲ ਹੋ ਗਿਆ, ਉਹ ਇੱਥੇ ਜ਼ਰੂਰ ਆਉਣਗੇ।
ਅੱਛਾ, ਜੇ ਅਸੀਂ ਗੱਲ ਕਰੀਏ ਕਿ ਬਾਕੀ ਸੂਬਿਆਂ 'ਚ ਜਿੱਥੇ ਵੋਟਾਂ ਪੈ ਚੁੱਕੀਆਂ ਨੇ, ਉੱਥੋਂ ਦੀ ਸਥਿਤੀ, ਉੱਥੋਂ ਦੇ ਕੀ ਹਾਲਾਤ ਨੇ ਇਸ ਵੇਲੇ?
ਦੇਖੋ, ਜਦੋਂ ਸੈਕੰਡ ਫੇਜ਼ ਹੋਇਆ ਸੀ ਤਾਂ ਇੱਕ ਸਟੇਟਮੈਂਟ ਆਇਆ ਸੀ ਅਮਿਤ ਸ਼ਾਹ ਜੀ ਦਾ ਔਰ ਪ੍ਰਧਾਨ ਮੰਤਰੀ ਦਾ ਵੀ ਅਸੀਂ 2-0 ਨੂੰ ਅੱਗੇ ਹੋ ਗਏ ਹਾਂ। ਇਹ ਗੱਲ ਕਿਸੇ ਸਧਾਰਨ ਵਿਅਕਤੀ ਨੇ ਨਹੀਂ ਕਹੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਹੀ ਹੈ। ਜਦੋਂ ਚੌਥਾ ਫੇਜ਼ ਪੂਰਾ ਹੋਇਆ ਤਾਂ ਉਹਨੇ ਕਿਹਾ ਸੀ 4-0 ਨੂੰ ਅੱਗੇ ਹੋ ਗਏ ਹਾਂ। ਠੀਕ ਹੈ, ਤੁਸੀਂ ਸਮਝ ਸਕਦੇ ਹੋ ਕਿ ਜਿਹੜਾ 400 ਪਲੱਸ ਦਾ ਨਾਅਰਾ ਦਿੱਤਾ, ਉਹਦੇ ਅਸੀਂ ਟੀਚੇ ਨੂੰ ਪੂਰਾ ਕਰਨ ਦੇ ਲਈ ਹਰ ਕਾਰਜਕਰਤਾ ਜਿਹੜਾ ਹੈ ਉਹ ਪ੍ਰਯਾਸ ਕਰ ਰਿਹਾ। ਅੱਜ ਲੋਕਾਂ ਦੇ ਜ਼ੁਬਾਨ ਤੇ ਚੜ੍ਹ ਗਿਆ ਹੋਇਆ ਕਿ 400 ਪਾਰ ਭਾਰਤੀ ਜਨਤਾ ਪਾਰਟੀ ਨੇ ਕਰਨੀ ਕਰਨੀ ਹੈ। ਲੇਕਿਨ ਤੁਸੀਂ ਹੈਰਾਨ ਹੋਵੋਗੇ ਕਿ ਇਸ ਗੱਲ ਦਾ ਇੰਨਾ ਉਹਨਾਂ ਨੂੰ ਦੂਸਰੀਆਂ ਪਾਰਟੀਆਂ ਨੂੰ ਬੁਖਾਰ ਚੜ੍ਹ ਗਿਆ ਕਿ ਐਡਾ ਵੱਡਾ ਟਾਰਗੇਟ ਲੈ ਕੇ ਪਾਰਟੀ ਆਈ ਹੈ ਤੇ ਫਿਰ ਅਸੀਂ ਕਿੱਥੇ ਰਹੇ? ਇਹ ਤਾਂ 143 ਸੀਟਾਂ ਰਹਿ ਗਈਆਂ ਨਾ, ਹੁਣ 36 ਪਾਰਟੀਆਂ ਨੇ, ਵੀ ਉਹਨਾਂ ਕੋਲ ਪਏਗਾ। ਤਾਂ ਇਸ ਕਰਕੇ ਇੱਕ ਇਹ ਵੀ ਬੜਾ ਵੱਡਾ ਜਿਹੜਾ ਨਾਅਰਾ ਦਿੱਤਾ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸੋਚ ਸਮਝ ਕੇ ਦਿੱਤਾ ਔਰ ਕਾਰਜਕਰਤਾ ਬੂਸਟ ਹੈ, ਉਸ ਕੰਮ ਲਈ ਲੱਗਾ ਹੋਇਆ।
ਖੰਨਾ ਜੀ, ਤੁਸੀਂ ਅੰਮ੍ਰਿਤਸਰ ਦੇ ਵੀ ਪ੍ਰਭਾਰੀ ਹੋ। ਅੰਮ੍ਰਿਤਸਰ ਦੀ ਅਸੀਂ ਗੱਲ ਕਰੀਏ ਤੇ ਅੰਮ੍ਰਿਤਸਰ 'ਚ ਤਾਂ ਚਾਰ ਹੋਰ ਦਿੱਗਜ ਨੇ। ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ ਨੇ, ਅਨਿਲ ਜੋਸ਼ੀ ਸ਼੍ਰੋਮਣੀ ਅਕਾਲੀ ਦਲ, ਸਾਡੀ ਭਾਈਵਾਲ ਪਾਰਟੀ ਹੋਇਆ ਕਰਦੀ ਸੀਗੀ, ਕਾਂਗਰਸ ਗੁਰਜੀਤ ਸਿੰਘ ਔਜਲਾ ਦੀ। ਤੁਸੀਂ ਵੀ ਇੱਥੇ ਦੇਖਿਆ ਕਿ ਕੀ ਸਥਿਤੀ, ਕਿਸ ਜਗ੍ਹਾ ਤੇ ਅਸੀਂ ਇਹਨਾਂ ਨੂੰ ਬੀਟ ਕਰ ਰਹੇ ਹਾਂ, ਕਿੱਥੇ ਅਸੀਂ ਇਹਨਾਂ ਨੂੰ ਅੱਗੇ ਲੰਘਦੇ ਹਾਂ, ਕਿਹਦੇ ਕੋਲ ਅਸੀਂ ਪਿੱਛੇ ਚੱਲ ਰਹੇ ਹਾਂ?
BJP ਹਰ ਜਗ੍ਹਾ ਫਾਈਟ ਦੇ ਰਹੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸਾਡੀ ਲੜਾਈ ਅਲਟੀਮੇਟਲੀ ਕਾਂਗਰਸ ਨਾਲ ਹੈ। ਆਮ ਆਦਮੀ ਪਾਰਟੀ ਨੇ ਕੁਝ ਹਥਕੰਡੇ ਅਪਣਾਉਣ ਦੀ ਕੋਸ਼ਿਸ਼ ਕੀਤੀ, ਸ਼ਾਇਦ ਤੁਹਾਡੇ ਕੋਲ ਵੀ ਮੇਰਾ ਵੀਡੀਓ ਪਹੁੰਚਿਆ ਹੋਵੇਗਾ, ਜਿਹਦੇ ਵਿੱਚ ਇਹਨਾਂ ਨੇ ਪੋਸਟਰ ਝੰਡੇ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਜਿਹੜੀ ਪਾਰਟੀ ਸਾਡੇ ਪੋਸਟਰ ਝੰਡੇ ਤੋਂ ਡਰਦੀ ਹੈ, ਉਹ ਸਾਡੇ ਵਰਕਰ ਨੂੰ ਕਿੱਦਾਂ ਫੇਸ ਕਰੇਗੀ? ਤੋ ਇਸ ਕਰਕੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਬਹੁਤ ਗਿਰ ਚੁੱਕਾ। ਤੁਸੀਂ ਉਹਦਾ ਰੋਡ ਸ਼ੋਅ ਵੀ ਕਵਰ ਕੀਤਾ ਔਰ ਉਹ ਫਲॉप ਰੋਡ ਸ਼ੋਅ ਐਸਾ ਪ੍ਰੈਸ ਨੇ ਜਿਹੜਾ ਹੈ ਉਹਨੂੰ ਕਿਹਾ ਗਿਆ। ਤੇ ਇਸ ਕਰਕੇ ਕਾਂਗਰਸ ਹਲੇ ਕੋਈ ਨੇਤਾ ਆਇਆ ਹੀ ਨਹੀਂ, ਨਾ ਕਾਂਗਰਸ ਜੋ ਅਸੀਂ ਬੈਠਕਾਂ ਕਰ ਰਹੇ ਹਾਂ ਮੰਡਲ ਸਤਰ, ਬੂਥ ਸਤਰ ਤੱਕ, ਉਹ ਵੀ ਹਜੇ ਤੱਕ ਉਹਨਾਂ ਨੇ ਸ਼ੁਰੂ ਨਹੀਂ ਕੀਤਾ। ਸਾਡੇ ਝੰਡੇ, ਡੰਡੇ, ਪੋਸਟਰ, ਬੈਨਰ, ਫਲੈਕਸ ਇਹ ਸਭ ਜਗ੍ਹਾ ਕਾਰਜਕਰਤਾ ਖੁਦ ਲਗਾ ਰਿਹਾ। ਤੋ ਜਿਹੜਾ ਇੱਕ ਐਡਵਰਟਾਈਜ਼ਮੈਂਟ ਦਾ ਢੰਗ ਹੁੰਦਾ, ਉਹ ਵੀ ਸਾਡੇ ਕਾਰਜਕਰਤਾ ਨੇ ਬਖੂਬੀ ਕੀਤਾ ਹੋਇਆ।
ਖੰਨਾ ਸਾਹਿਬ, ਜਿਹੜਾ ਅਸੀਂ ਦੇਖਿਆ ਕਿ ਬਾਰ-ਬਾਰ ਕਿਸਾਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਸਾਨ ਪਾਰਟੀ ਦਾ ਵਿਰੋਧ ਕਰਦੇ ਨੇ, ਹਰ ਜਗ੍ਹਾ ਪਿੰਡਾਂ 'ਚ ਨਹੀਂ ਵੜਿਆ ਜਾਂਦਾ। ਕਈ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਕਿ ਲਾਊਡ ਸਪੀਕਰਾਂ ਤੇ ਅਨਾਉਂਸ ਕੀਤਾ ਜਾ ਰਿਹਾ ਕਿ ਨਾ ਵੜਨ ਦਿੱਤਾ ਜਾਏ। ਕਿਆ ਇਸ ਵੇਲੇ punjab ਉਸ ਮਾਹੌਲ ਦੇ ਵਿੱਚੋਂ ਨਿਕਲਦਾ ਹੈ? ਉੱਥੇ ਪਾਰਟੀ ਕਿੱਥੇ ਸਟੈਂਡ ਕਰਦੀ ਹੈ?
ਕਿਸਾਨ ਦੀ ਗੱਲ ਕਰਾਂ, ਮੈਂ ਤੁਹਾਡੇ ਰਾਹੀਂ ਆਪਣੇ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਅਸੀਂ ਕੁਛ ਨਾ ਕੁਛ ਤਾਂ ਤੁਹਾਡੇ ਵਾਸਤੇ ਕੀਤਾ ਹੈ ਨਾ, ਅੱਜ ਨਹੀਂ ਕੀਤਾ। ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਅਟਲ ਬਿਹਾਰੀ ਵਾਜਪੇਈ ਸੀਗੇ, ਉਦੋਂ ਦੇਖਿਆ ਕਿ ਕਿਸਾਨ ਨੂੰ 100 100, 200 100, 500 500 ਰੁਪਏ ਲੈਣ ਲਈ ਕਿਸੇ ਨਾ ਕਿਸੇ ਤੇ ਡਿਪੈਂਡ ਹੋਣਾ ਪੈਂਦਾ। ਉਹਨਾਂ ਨੇ ਕਿਸਾਨ ਕ੍ਰੈਡਿਟ ਕਾਰਡ ਸ਼ੁਰੂ ਕੀਤਾ ਬੜੇ ਘੱਟ ਵਿਆਜ ਤੇ, ਜਿਹੜਾ ਸ਼ਾਹੂਕਾਰਾਂ ਦਾ ਵਿਆਜ ਸੀ ਉਹ ਤੋਂ ਬਹੁਤ ਘੱਟ। ਅੱਜ ਕਿਸਾਨ ਉਹ ਭੁੱਲਿਆ ਨਹੀਂ ਹੈ। ਦੂਜਾ, ਜਦੋਂ ਇੱਕ ਕਿਸਾਨ ਕਿਸੇ ਖਾਦ ਦੀ ਦੁਕਾਨ ਤੋਂ ਆਪਣੀ ਟਰਾਲੀ ਭਰ ਕੇ ਖਾਦ ਦੀ ਲੈ ਕੇ ਜਾਂਦਾ ਤਾਂ ਉਹ 3 ਤੋਂ 4 ਲੱਖ ਰੁਪਈਆ ਸਰਕਾਰ ਦੀ ਸਬਸਿਡੀ ਨਾਲ ਲੈ ਕੇ ਚਲਾ ਜਾਂਦਾ। ਇੱਕ ਬਹੁਤ ਹੀ ਵੱਡੀ ਯੋਜਨਾ ਜਿਹੜੀ ਕਿਸਾਨ ਹਿੱਤ 'ਚ ਬਣਾਈ ਹੈ, ਉਹ ਹੈ ਕ੍ਰੌਪ ਇੰਸ਼ੋਰੈਂਸ ਸਕੀਮ। ਦੇਖੋ, ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਉਹਦਾ ਕੁਛ ਹਿੱਸਾ ਕੇਂਦਰ ਦੇਗਾ, ਕੁਛ ਸਟੇਟ ਦੇਗੀ, ਲੇਕਿਨ ਅਫਸੋਸ ਦੀ ਗੱਲ ਹੈ ਕਿ ਕੇਂਦਰ ਨੇ, ਸਟੇਟ ਨੇ ਅੱਜ ਤੱਕ ਉਸ ਲਈ ਕੁਛ ਨਹੀਂ ਕੀਤਾ। ਫਿਰ ਆ ਗਿਆ ਕਿਸਾਨ ਸਨਮਾਨ ਨਿਧੀ, ਕਦੀ ਮੰਗੀ ਨਹੀਂ। ਪ੍ਰਧਾਨ ਮੰਤਰੀ ਨੇ ਸੋਚਿਆ ਕਿ 500 ਮਹੀਨਾ, 6000 ਸਾਲ ਇੱਕ ਕਿਸਾਨ ਦੀ ਪਾਕਟ ਚਲਾ ਜਾਏਗਾ, ਉਹ ਛੋਟੇ-ਮੋਟੇ ਖਰਚ ਜਿਹੜੇ ਹੈ ਬਿਨਾਂ ਵਿਆਜ ਤੋਂ ਉਸ ਨੂੰ ਕਰ ਸਕਦਾ। ਤਾਂ ਕਿਸਾਨਾਂ ਦੇ ਹਿੱਤ ਲਈ ਇਹ ਪਾਰਟੀ ਹੈ। ਕਿਸਾਨਾਂ ਨੂੰ ਕਦੀ ਵੀ ਅਸੀਂ ਇਗਨੋਰ ਨਹੀਂ ਕੀਤਾ। ਕਿਸਾਨ ਨੂੰ ਅਸੀਂ ਅੰਨਦਾਤਾ ਕਹਿ ਕੇ ਅਸੀਂ ਬੁਲਾਉਂਦੇ ਹਾਂ ਕਿ ਕਿੰਨੀ ਮਿਹਨਤ ਕਰਕੇ ਉਹ ਅਨਾਜ ਉਗਾਉਂਦਾ, ਤਾਂ ਇਸ ਕਰਕੇ ਉਹਦੀ ਹੱਕ ਰਸੀ ਜਿਹੜੀ ਹੋਣੀ ਹੈ। MSP ਦਾ ਫਾਰਮੂਲਾ ਅਸੀਂ ਤੈਅ ਕਰਤਾ। ਉਹ MSP ਹੁਣ ਤੁਸੀਂ ਦੇਖਿਆ ਹੋਣਾ, ਬੇਸ਼ੱਕ ਇਹ ਐਜੀਟੇਸ਼ਨ 'ਚ ਗੱਲ ਕਰਦੇ ਨੇ, ਲੇਕਿਨ MSP ਲੈਣ ਲਈ ਕਦੀ ਵੀ ਕਿਸੇ ਕਿਸਾਨ ਨੂੰ ਧਰਨਾ ਦੇਣਾ ਨਹੀਂ ਪਿਆ। ਜਦੋਂ ਫਸਲ ਆਉਂਦੀ ਸੀ ਤਾਂ ਉਸੇ ਵੇਲੇ MSP ਜਿਹੜੀ ਸੀ ਉਹ ਵੱਧ ਜਾਂਦੀ ਸੀ। ਕਾਂਗਰਸ ਕੀ ਮਖੌਲ ਕਰਦੀ ਸੀ? ਕਾਂਗਰਸ ਮਖੌਲ ਕਰਦੀ ਸੀ, ਚਲੋ 20 ਰੁਪਏ ਵਧਾ ਦਿਓ, ਫਿਰ ਕਿਸਾਨ ਐਜੀਟੇਟ ਕਰਦੇ ਲੈ ਦੇ ਕੇ ਉਹ 50 ਰੁਪਏ। ਹੁਣ ਉਹਨਾਂ ਦੀ ਲੇਬਰ ਨੂੰ ਇਨਕਲੂਡ ਕਰਕੇ ਕਿਸਾਨ ਸਨਮਾਨ ਨਿਧੀ ਜਿਹੜੀ ਹੈ ਉਹ ਕਿਸਾਨ ਦੇ ਖਾਤੇ 'ਚ ਜਾ ਰਹੀ ਹੈ। ਉਹ ਡਾਇਰੈਕਟ ਜਿਹੜਾ ਹੈ ਉਹ ਪੈਸਾ ਜਾ ਰਿਹਾ। ਜਿਹੜੀ ਗੱਲ ਮੈਂ OBC ਸਮਾਜ ਵਾਸਤੇ ਜ਼ਰੂਰ ਤੁਹਾਡੇ ਰਾਹੀਂ ਕਰਨਾ ਚਾਹੁੰਦਾ, ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ, 18 ਐਸੇ ਕਿੱਤੇ ਨੇ ਜਿਹਨਾਂ ਨੂੰ ਸਿਲੈਕਟ ਕੀਤਾ ਗਿਆ, ਉਹਨਾਂ ਦੀ ਟ੍ਰੇਨਿੰਗ ਇੱਕ ਹਫਤੇ ਦੀ ਹੋਏਗੀ। 500 ਰੁਪਈਆ ਪਰ ਡੇ ਉਸ ਟ੍ਰੇਨਰ ਨੂੰ, ਟ੍ਰੇਨਿੰਗ ਨੂੰ ਮਿਲੇਗਾ ਔਰ ਉਸ ਤੋਂ ਬਾਅਦ ਜੋ ਟ੍ਰੇਨਿੰਗ ਪੂਰੀ ਹੋ ਜਾਏਗੀ, 15,000 ਰੁਪਏ ਦੀ ਕਿੱਟ, ਜੋ ਵੀ ਉਹ ਪੇਸ਼ਾ ਕਰਦਾ, ਬੜਈ ਹੈ, ਨਾਈ ਹੈ, ਤਰਖਾਨ ਹੈ ਜਾਂ ਮਿਸਤਰੀ ਹੈ, 15,000 ਦੀ ਕਿੱਟ ਉਹਨੂੰ ਦਿੱਤੀ ਜਾਏਗੀ ਤਾਂ ਕਿ ਉਹ ਆਪਣਾ ਕੰਮ ਸ਼ੁਰੂ ਕਰ ਸਕੇ। ਫਿਰ ਕੰਮ ਸ਼ੁਰੂ ਲਈ ਪੈਸਾ ਵੀ ਚਾਹੀਦਾ। 1 ਲੱਖ ਰੁਪਏ ਦਾ ਲੋਨ ਜਿਹੜਾ ਹੈ, ਉਹ ਕਿਸਾਨ ਨੂੰ 4% ਵਿਆਜ ਤੇ ਐਨੂਅਲ ਇਹ ਦਿੱਤਾ ਜਾਏਗਾ। ਜੇ ਉਹ 1 ਲੱਖ ਰੁਪਏ ਮੋੜ ਦਿੰਦਾ, ਅਗਲੀ ਵਾਰ ਉਹ 2 ਲੱਖ ਲੈਣ ਦਾ ਹੱਕਦਾਰ ਬਣ ਜਾਂਦਾ। 2 ਲੱਖ ਮੋੜ ਦਿੰਦਾ, ਉਹ 3 ਲੱਖ। ਮਤਲਬ ਐਸਾ ਕੋਈ ਵਰਗ ਹੈ ਜਿਹਨੂੰ ਅਸੀਂ ਟੱਚ ਨਾ ਕੀਤਾ ਹੋਵੇ, ਜਿਹਦੀ ਕੋਈ ਸਮੱਸਿਆ ਹੱਲ ਨਾ ਕੀਤੀ ਹੋਵੇ? ਇਸੇ ਕਰਕੇ ਕਹਿੰਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਭ ਦੇ ਆ, ਸਭ ਦੇ ਆ। ਜੇ ਮੈਂ ਧਾਰਮਿਕ ਦ੍ਰਿਸ਼ਟੀ ਨਾਲ ਗੱਲ ਕਰਾਂ ਤਾਂ ਮੈਂ ਤੁਹਾਡੇ ਰਾਹੀਂ ਆਪਣੇ ਸਾਰੇ ਦਰਸ਼ਕਾਂ ਨੂੰ, ਖਾਸ ਤੌਰ ਤੇ ਪੰਜਾਬੀਆਂ ਨਾਲ ਇੱਕ ਗੱਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਤੁਸੀਂ ਵੀ ਗੁਰਦੁਆਰਾ ਸਾਹਿਬ ਜਾਂਦੇ ਹੋਣੇ ਆ, ਮੈਂ ਵੀ ਜਾਂਦਾ, ਇੱਕ ਰੂਟੀਨ 'ਚ ਅਸੀਂ ਜਾਂਦੇ ਹਾਂ। ਉੱਥੇ ਇੱਕ ਅਰਦਾਸ ਹੁੰਦੀ ਹੈ, ਉਹਦੇ 'ਚ ਇੱਕ ਸ਼ਬਦ ਆਉਂਦਾ ਕਿ ਸੱਚੇ ਪਾਤਸ਼ਾਹ ਸਾਨੂੰ ਵਿਛੜੇ ਹੋਏ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਮੌਕਾ ਬਖਸ਼ੇ। ਉਹਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤਾ। ਕਰਤਾਰਪੁਰ ਦਾ ਕੋਰੀਡੋਰ ਖੋਲ੍ਹ ਕੇ ਅੱਜ ਖੁੱਲ੍ਹੇ ਦਰਸ਼ਨ ਦੀਦਾਰ ਜਿਹੜੇ ਨੇ ਉਹ ਹੋ ਰਹੇ ਨੇ। ਅਫਗਾਨਿਸਤਾਨ ਦੇ ਵਿੱਚ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ, ਜਿਹਨੂੰ ਅਸੀਂ ਗੁਰੂ ਮੰਨਦੇ ਹਾਂ, ਲਾਈਵ ਗੁਰੂ ਮੰਨਦੇ ਹਾਂ, ਉਹ ਡੈਮੇਜ ਨਾ ਹੋਣ, ਗੁਰਦੁਆਰਿਆਂ ਚੋਂ ਉਹ ਕੱਢ ਕੇ ਇੱਜ਼ਤ ਦੇ ਨਾਲ ਉਹਨਾਂ ਨੂੰ ਅਸੀਂ ਇੱਥੇ ਲੈ ਕੇ ਆਂਦਾ। ਫਿਰ ਸਾਡੇ ਜਿਹੜੇ ਬੱਚੇ ਆ, ਉਹਨਾਂ ਦਾ ਸ਼ਹਾਦਤ ਕਿੱਡੀ ਮਹਾਨ ਸ਼ਹਾਦਤ ਹੈ। ਜਦੋਂ ਮੈਂ ਰੈੱਡ ਕਰਾਸ ਦਾ ਵਾਈਸ ਚੇਅਰਮੈਨ ਸੀ, ਪਹਿਲੀ ਮੀਟਿੰਗ 'ਚ ਅਸੀਂ ਦੋ ਪ੍ਰੋਗਰਾਮ ਬਣਾਏ ਸੀ। ਇੱਕ ਸੀ ਆਪਣਾ ਸਵਾਮੀ ਵਿਵੇਕਾਨੰਦ ਦਾ ਜਿਹੜਾ 12 ਦਸੰਬਰ ਦਾ ਦਿਨ ਹੈ, ਉਸ ਨੂੰ ਯੁਵਾ ਡੇ 'ਚ ਮਨਾਈਏ। ਦੂਸਰਾ 23 ਔਰ 24 ਔਰ 25 ਸਤੰਬਰ ਭਾਈ ਕਨ੍ਹਈਆ, ਜਿਹਨੂੰ ਥੋੜ੍ਹੇ ਲਿਮਟਿਡ ਏਰੀਆ ਜਾਣਦੇ ਸੀ, ਉਹਨਾਂ ਦਾ ਅਸੀਂ ਦਿਨ ਮਨਾਈਏ। ਅੱਜ ਕੇਰਲਾ ਦੇ ਵਿੱਚ ਵੀ ਉਹਦੇ ਨਾਮ ਤੇ ਟਰਾਫੀ ਚੱਲ ਪਈ ਹੈ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਦੋ ਸਾਹਿਬਜ਼ਾਦੇ ਜਿਨ੍ਹਾਂ ਨੇ ਜਿੰਦਾ ਨੀਹਾਂ 'ਚ ਚਿਣਿਆ ਗਿਆ, ਔਰ ਤੁਸੀਂ ਹੈਰਾਨ ਹੋਵੋਗੇ, ਜਦੋਂ ਚਿਣਿਆ ਜਾ ਰਿਹਾ ਸੀਗਾ ਤਾਂ ਨੈਚੁਰਲੀ ਗੋਡੇ ਅੱਗੇ ਆ ਜਾਂਦੇ ਆ, ਤਾਂ ਉਹਨਾਂ ਨੇ ਇੰਨੀ ਵੀ ਦਇਆ ਨਹੀਂ ਦਿਖਾਈ, ਉਹਨਾਂ ਨੇ ਦੀਵਾਰ ਸਿੱਧੀ ਕਰਨ ਲਈ ਉਹਨਾਂ ਦੇ ਗੋਡੇ ਵੀ ਕੱਟਤੇ। ਤਾਂ ਉਸ ਸ਼ਹਾਦਤ ਨੂੰ ਦੇਸ਼ ਭੁੱਲ ਸਕਦਾ? ਹਰ ਬੱਚੇ ਬੱਚੇ ਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ। ਤਾਂ ਵੀਰ ਬਾਲ ਦਿਵਸ ਦੇ ਰੂਪ 'ਚ ਉਹ ਮਨਾ ਕੇ ਅਸੀਂ ਸਾਰੇ ਦੇਸ਼ ਵਾਸੀਆਂ ਲਈ ਇੱਕ ਬਹੁਤ ਵੱਡਾ ਪੈਗਾਮ ਦਿੱਤਾ। ਜਿਸ ਲਾਲ ਕਿਲ੍ਹੇ 'ਚ ਗੁਰੂ ਤੇਗ ਬਹਾਦਰ ਵਾਸਤੇ ਮੌਤ ਦਾ ਫਰਮਾਨ ਜਾਰੀ ਹੋਇਆ ਸੀ, ਉਸ ਜਗ੍ਹਾ ਨੌਵੀਂ ਪਾਤਸ਼ਾਹੀ ਲਈ ਗੁਰੂ ਗ੍ਰੰਥ ਸਾਹਿਬ ਦੇ ਪਾਠ ਰੱਖੇ ਗਏ ਔਰ ਉਹ ਗੱਲ ਉਹਨਾਂ ਨੂੰ ਸਮਰਪਿਤ ਹੋ ਕੇ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਹੈ ਉਹ ਦੇਸ਼ 'ਚ ਜਾਣ ਦੀ ਕੋਸ਼ਿਸ਼ ਕੀਤੀ ਹੈ।
ਜੀ ਖੰਨਾ ਜੀ, ਤੁਸੀਂ ਬੜੀ ਵਧੀਆ ਗੱਲ ਕਰ ਰਹੇ ਹੋ। ਅਸੀਂ ਹੁਣ ਜੇ ਅੰਮ੍ਰਿਤਸਰ ਦੀ ਗੱਲ ਕਰੀਏ, ਤੁਸੀਂ ਕਿਉਂਕਿ ਤੁਸੀਂ ਇਸ ਹਲਕੇ ਦੇ ਇੰਚਾਰਜ ਹੋ, ਇਸ ਇਲਾਕੇ ਦੇ ਲੋਕ ਸਭਾ ਦੇ ਇੰਚਾਰਜ ਹੋ, ਤੁਹਾਨੂੰ ਕੀ ਲੱਗ ਰਿਹਾ, ਸਥਿਤੀ ਕੀ ਹੈ?
ਸਥਿਤੀ ਹੁਣ ਸਾਡੀ ਮਾਰਜਨ ਦੀ ਲੜਾਈ ਹੈ।
ਵੀ ਕਿੰਨੀ ਮਾਰਜਨ ਅਸੀਂ ਇਹ ਸੀਟ ਜਿੱਤਾਂਗੇ। ਮੈਂ ਦੱਸਿਆ ਨਾ ਕਿ ਮੈਂ 9 ਹਲਕੇ ਘੁੰਮ ਕੇ ਆਇਆ, 9 ਹਲਕੇ ਮੈਂ ਕਾਰਜਕਰਤਾ ਨਾਲ ਇੰਟਰੈਕਸ਼ਨ ਕੀਤਾ। ਪਹਿਲੀ ਗੱਲ ਜਿਹੜੀ ਹੁੰਦੀ ਹੈ ਇਲੈਕਸ਼ਨ ਦੇ ਵਿੱਚ, ਉਹ ਕੀ ਹੁੰਦੀ ਹੈ? ਕਿਆ ਸਾਰੇ ਮੰਡਲ ਬਣੇ ਹੋਏ ਆ? ਸਾਡੇ ਸਾਰੇ ਮੰਡਲ ਬਣੇ ਹੋਏ ਆ। ਦੂਜੀ ਇਕਾਈ ਉਹਦੇ ਥੱਲੇ ਹੈ ਸ਼ਕਤੀ ਕੇਂਦਰ, ਸ਼ਕਤੀ ਕੇਂਦਰ ਬਣੇ ਹੋਏ ਆ। ਤੀਜੀ ਇਕਾਈ ਜਿਹੜੀ ਹੈ ਉਹ ਹੈ ਬੂਥ, ਸਾਡੇ ਬੂਥ ਬਣੇ ਹੋਏ ਆ। ਜਿਸ ਲੈਵਲ ਤੇ ਅਸੀਂ ਲੜਾਈ ਲੜਨੀ ਆ, ਸਾਡੀ ਤਿਆਰੀ ਉਹਦੀ ਪੂਰੀ ਹੈ। ਅੱਜ ਅਰੁਣ ਜੀ ਕਰਨਾਟਕਾ ਤੋਂ ਆਏ ਨੇ, ਇਹਨਾਂ ਨੇ ਆ ਕੇ ਕਾਰਜਕਰਤਾ ਨੂੰ ਬੂਥ ਦੀ ਇੰਪੋਰਟੈਂਸ ਕੀ ਹੈ ਉਹ ਸਮਝਾਉਣ ਦੀ ਕੋਸ਼ਿਸ਼ ਕੀਤੀ। ਅੱਜ ਕਾਰਜਕਰਤਾ ਖੁਸ਼ੀ-ਖੁਸ਼ੀ ਇਸ ਗੱਲ ਨਾਲ ਅੱਗੇ ਜਾ ਰਿਹਾ ਕਿ ਅਸੀਂ ਬੂਥ ਦੇ ਨੇਤਾ ਬਣ ਸਕਦੇ ਹਾਂ।
ਸ਼ੁਕਰੀਆ ਜੀ। ਸੋ ਅਵਿਨਾਸ਼ ਰਾਏ ਜੀ ਖੰਨਾ, ਜਿਹੜੇ ਕਿ ਪੂਰਵ ਸਾਂਸਦ ਔਰ ਪੂਰਵ ਪ੍ਰਧਾਨ ਨੇ ਰਹਿ ਚੁੱਕੇ ਨੇ punjab ਦੇ, ਸੋ ਉਹਨਾਂ ਵੱਲੋਂ ਅੱਜ BJP ਦੇ ਦਫ਼ਤਰ ਦੇ ਵਿੱਚ ਬੂਥ ਲੈਵਲ ਦੇ ਉੱਤੇ ਇੱਕ ਮੀਟਿੰਗ ਕੀਤੀ ਗਈ ਸੀਗੀ, ਉਹਦੇ ਬਾਰੇ ਜਾਣਕਾਰੀ ਉਹਨਾਂ ਨੇ ਦਿੱਤੀ ਹੈ। punjab ਦੇ ਵਿੱਚ ਕੀ ਮਾਹੌਲ ਹੈ ਉਹਦੇ ਬਾਰੇ ਦੱਸਿਆ ਹੈ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਸੀਟ ਦੇ ਵਿੱਚ ਕਿੰਨੇ ਮਾਰਜਨ ਨਾਲ BJP ਜਿੱਤ ਰਹੀ ਹੈ ਉਹਦੇ ਬਾਰੇ ਗੱਲ ਕੀਤੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।